ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਤੁਸੀਂ ਸਾਰੇ ਹੀ ਜਾਣਦੇ ਆ। ਤੇ ਮੈਨੂੰ ਫੋਨ ਲਾ ਕੇ ਸੁਬਾਹ ਦਾ ਕਹੀ ਜਾਂਦਾ ਕਿ ਬਾਈ ਅੱਜ ਬਾਹਲੀਆਂ ਘੈਂਟ ਵਹਿੜਾਂ ਲਿਆਂਦੀਆਂ, ਤੇ ਆਉਂਦੇ ਨੇ ਮੈਂ ਵੀਡੀਓ ਬਣਾਉਣੀ ਸਟਾਰਟ ਕਰਤੀ ਆ। ਤੇ ਆਹ ਘੈਂਟ ਵਹਿੜਾਂ ਇਹਦੀਆਂ, ਜਿਨ੍ਹਾਂ ਦੇ ਵਿੱਚੋਂ ਦੋ, ਚਾਰ, ਛੇ, ਛੇ ਜਰਸੀਆਂ ਤੇ ਇੱਕ ਅਮਰੀਕਨ ਫੁੱਲ ਵੱਡੇ ਕੱਦ ਕਾਠ ਵਾਲੀ ਸੂਈ ਸਵਾਈ। ਜੇ ਕੋਈ ਚੰਗੇ ਦੁੱਧ ਵਾਲੀ ਅਮਰੀਕਨ ਵਹਿੜ ਲੈਣ ਦਾ ਚਾਹਵਾਨ ਆ ਨਾ, ਉਹ ਵੀ ਮਿਲ ਜੂ। ਉਹ ਤਾਂ ਕਹਦਾ ਕਿਉਂਕਿ ਜ਼ਿਆਦੇ ਨਾ ਇਹਦੇ ਕੋਲੇ ਰੈਗੂਲਰ ਜਰਸੀਆਂ ਹੀ ਹੁੰਦੀਆਂ, ਕਿਤੇ ਕੋਈ ਟਾਵੀਂ ਟੱਲੀ ਜੇ ਕੋਈ ਅਮਰੀਕਨ ਚੰਗੇ ਦੁੱਧ ਵਾਲੀ ਮਿਲ ਜਾਂਦੀ ਆ ਤਾਂ ਲੈ ਲੈਂਦਾ, ਨਹੀਂ ਉੱਦਾਂ ਰੈਗੂਲਰ ਜਰਸੀਆਂ ਹੀ ਹੁੰਦੀਆਂ। ਪਰ ਅੱਜ ਇੱਕ ਬਹੁਤ ਚੰਗੀ ਅਮਰੀਕਨ ਹੈਗੀ ਆ। ਜਰਸੀਆਂ ਤਾਂ ਚੰਗੀਆਂ ਹੁੰਦੀਆਂ ਹੀ, ਅੱਗੇ ਵੀ ਹੁੰਦੀਆਂ, ਉਹ ਕੋਈ ਨਵੀਂ ਗੱਲ ਨਹੀਂ। ਬਹੁਤ ਚੰਗੇ ਸੱਤ ਜਾਨਵਰ ਆ, ਜਿਨ੍ਹਾਂ ਦੇ ਵਿੱਚੋਂ ਚਾਰ ਕੁ ਜਰਸੀਆਂ ਤਾਂ ਫੁੱਲ ਹੀ ਚੰਗੀਆਂ। ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਦਾ। ਕਿਸੇ ਵੀ ਭੈਣ ਭਰਾ ਨੂੰ ਦਸ ਬਾਰਾਂ ਕਿਲੋ ਦੁੱਧ ਵਾਲੀ ਜਰਸੀ ਚਾਹੀਦੀ ਹੋਵੇ ਜਾਂ ਵੱਧ ਤੋਂ ਵੱਧ ਚੌਵੀ ਪੱਚੀ ਕਿਲੋ ਤੱਕ ਦੁੱਧ ਵਾਲੀ ਜਰਸੀ ਚਾਹੀਦੀ ਹੋਵੇ ਤੇ ਜਦੋਂ ਮਰਜ਼ੀ ਆ ਜਾਓ, ਚੌਵੀ ਘੰਟੇ ਪੰਜ, ਸੱਤ, ਦਸ, ਬਾਰਾਂ ਵਹਿੜਾਂ ਇਹਦੇ ਘਰੇ ਸੇਲ ਲਈ ਅਵੇਲੇਬਲ ਹੁੰਦੀਆਂ। ਗੱਲਾਂ ਬਾਤਾਂ ਕਰ ਲੈਣੇ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਵਾਟ ਆ ਜੀ, ਮੋਗੇ ਤੋਂ ਵੀਹ ਕਿਲੋਮੀਟਰ ਵਾਟ ਆ ਜੀ।
ਫੋਨ ਨੰਬਰ ਦੱਸ ਦਈਏ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਵੀਰੇ।
ਅੱਜ ਫਿਰ ਇੱਕ ਅਮਰੀਕਨ ਵੀ ਲੈ ਆਂਦੀ।
ਹਾਂਜੀ ਵੀਰੇ, ਇਹ ਵੀ ਵੈੜ ਇੱਕ ਕੱਲ੍ਹ ਸ਼ਾਮ ਮਿਲ ਗਈ ਸੀ, ਆਈ ਤਾਂ ਅੱਜ ਹੀ ਆਪਣੇ ਕੋਲੇ।
ਹੂੰ, ਠੀਕ ਹੈ।
ਵੀ ਜੇ ਚੰਗੀ ਚੁੰਗੀ ਕੋਈ ਵੈੜ ਕੱਦ ਕਾਠ ਵਾਲੀ ਮਿਲੇ, ਆਪਾਂ ਲੈ ਲਈਦੀ ਵਿੱਚ।
ਹੂੰ, ਠੀਕ ਹੈ।
ਹਾਂਜੀ, ਜਰਸੀਆਂ ਤਾਂ ਲਗਭਗ ਕੋਈ ਪੰਜ ਸੱਤ ਹੁੰਦੀਆਂ ਹੀ ਵੀਰੇ ਆਪਣੇ ਕੋਲੇ।
ਜਰਸੀਆਂ ਤਾਂ ਹੁੰਦੀਆਂ ਹੀ ਹੁੰਦੀਆਂ।
ਹਾਂਜੀ ਹਾਂਜੀ ਵੀਰੇ।
ਇਹ ਤੋਂ ਹੀ ਕਰ, ਅਮਰੀਕਨ ਤੋਂ ਹੀ ਸ਼ੁਰੂ ਦੱਸੀ ਇਹਦੇ ਬਾਰੇ।
ਵੀਰੇ ਤੀਜੇ ਸੂਏ ਵੈੜ ਸੂਈ ਆ, ਦੱਸਣ ਨੂੰ ਐਵੇਂ ਦੂਜਾ ਕਹਿ ਦੂੰ, ਪਰ
ਹੂੰ, ਤੀਜਾ ਸੂਆ, ਵਪਾਰੀ ਤਾਂ ਦੂਜੇ ਸੂਏ ਤੋਂ ਗਾਂਹ ਹੀ ਲੰਘਦੇ।
ਨਹੀਂ, ਜਿਹੜੀ ਸਹੀ ਗੱਲ ਤਾਂ ਵੀਰੇ ਸਹੀ ਆ, ਕਿਉਂਕਿ ਨੇੜੋਂ ਵੈੜ ਲਈ ਆ ਵੀਰੇ, ਉਹ ਵੀ ਬੰਦੇ ਆਪਣੀ ਵੀਡੀਓ ਵੇਖਦੇ ਸੀਗੇ ਤਾਂ ਹੀ ਉਹਨਾਂ ਨੇ ਫੋਨ ਲਾਇਆ।
ਹੂੰ, ਠੀਕ ਹੈ।
ਅੱਜ ਆਪਾਂ ਦੂਜਾ ਕਹਿ ਦਈਏ, ਅਗਲਾ ਵੀਡੀਓ ਵੇਖ ਕੇ ਤਾਂ ਕਹੂਗਾ ਝੂਠ ਮਾਰੀ ਜਾਂਦੇ ਹਨਾ।
ਹੂੰ
ਤੇ ਪਿਛਲੇ ਸੂਏ ਇਹਨਾਂ ਨੇ ਦੱਸਿਆ ਵੀ ਵੀਹ ਤੋਂ ਇੱਕੀ ਕਿਲੋ ਦੁੱਧ ਦਿੰਦੀ ਰਹੀ ਆ, ਪਰ ਜਿੱਡੀ ਗਾਂ ਭਾਵੇਂ ਐਵੇਂ ਭਾਵੇਂ ਅਠਾਈ ਤੀਹ ਕਿਲੋ ਕਹਿ ਦੇ, ਉਹ ਗੱਲ ਨਹੀਂ ਹਨਾ।
ਹੂੰ
ਤੇ ਮਗਰ ਬੱਚਾ ਵੀਰੇ, ਚੌਥਾ ਦਿਨ ਸੂਈ ਨੂੰ ਹੋਇਆ ਇਹਨੂੰ, ਤੇ ਚੌਦਾਂ ਤੋਂ ਪੰਦਰਾਂ ਕਿਲੋ ਬੌਲੀ ਹੋ ਗਈ ਵੀਰੇ ਹੁਣ ਇਹਦੇ ਥੱਲੇ ਤਿਆਰ ਚੋਣ ਵਾਲੀ।
ਹੂੰ ਚੋਣ ਵਾਲੀ ਖੜੀ।
ਆਪਣੇ ਘਰੇ ਵੀਰੇ ਇੱਕ ਬੇਨਤੀ ਆ, ਕੋਈ ਵੀ ਵਹਿੜ ਆ ਨਾ, ਆਪਣੇ ਘਰੇ ਅਗਲਾ ਤਸੱਲੀ ਕਰ ਲਵੇ, ਭਾਵੇਂ ਕਿਸੇ ਨੂੰ ਸੱਦ ਕੇ ਵੀ ਵਿਖਾ ਲਵੇ।
ਹੂੰ ਹੂੰ
ਜਦੋਂ ਗੇਟੋਂ ਬਾਹਰ ਹੋ ਗਈ, ਕਿਸੇ ਵਹਿੜ ਦੀ ਕੋਈ ਗਾਰੰਟੀ ਨਹੀਂ ਵੀਰੇ।
ਸਹੀ ਆ।
ਠੀਕ ਹੈ ਜੀ।
ਲਓ ਵੀ ਮਿੱਤਰੋ, ਇੱਕ ਨੰਬਰ ਐਚ ਐਫ ਨਸਲ ਦੀ ਵੈੜ, ਵੱਡੀ ਵੱਡੀ ਫੁੱਲੀ ਆ। ਕਹਿਣ ਨੂੰ ਵੀਰ ਕਹਿੰਦਾ ਦੂਜਾ ਸੂਆ ਕਹਿ ਦਈਏ, ਪਰ ਸਹੀ ਤੀਜੇ ਸੂਏ ਸੂਈ ਆ। ਲੋਕਲ ਵੱਛੀ ਲਈ ਆ, ਘਰੇਲੂ ਬੰਦਿਆਂ ਕੋਲੋਂ ਵੈੜ ਆਈ ਆ। ਜਿਹਤੋਂ ਵੈੜ ਲਈ ਆ, ਗੋਰਾ ਕਹਿੰਦਾ ਉਹ ਆਪਣੀਆਂ ਵੀਡੀਓ ਵੇਂਦੇ ਆ, ਤਾਂ ਹੀ ਉਹਨਾਂ ਨੇ ਫੋਨ ਲਾਇਆ ਸੀ ਕਿ ਗੋਰੇ ਅਸੀਂ ਅਮਰੀਕਨ ਵੈੜ ਵੇਚਦੇ ਆ।
ਤੇ ਜੇ ਲੈਣੀ ਆ ਤਾਂ ਆ ਜਾ। ਤੇ ਗੋਰੇ ਨੂੰ ਪਸੰਦ ਆ ਗਈ, ਸੌਦਾ ਰਲ ਗਿਆ ਤੇ ਕੱਲ ਸ਼ਾਮ ਨੂੰ ਗੋਰਾ ਕਹਿੰਦਾ ਸੌਦਾ ਹੋ ਗਿਆ ਤੇ ਸੁਬਾਹ ਆਪਣੇ ਘਰੇ ਆ ਗਈ ਆ। ਚੌਦਾਂ ਕਿਲੋ ਵਾਂਗੂ ਬੌਲੀ ਇਹਦੇ ਥੱਲੇ ਤਿਆਰ ਆ, ਜਿਹੜੀ ਤੁਸੀਂ ਚੋ ਲੈਣੀ ਆ। ਸੁਬਾਹ ਵੀ ਆ ਜਾਓ, ਸ਼ਾਮ ਨੂੰ ਵੀ ਆ ਜਾਓ, ਜਿੰਨੇ ਦਿਨ ਤੁਹਾਡਾ ਜੀ ਕਰਦਾ। ਤੁਸੀਂ ਪੈਸੇ ਲਾਉਣੇ ਆ, ਪੈਸੇ ਬਹੁਤ ਔਖੇ ਬਣਦੇ ਆ, ਮਿਹਨਤ ਦੀ ਕਮਾਈ ਦੇ ਪੈਸੇ ਆ, ਤੇ ਅਗਲਾ ਫੁੱਲ ਤਸੱਲੀ ਕਰਕੇ ਗੋਰਾ ਕਹਿੰਦਾ ਲੈ ਜੇ ਕੋਈ ਵੀ ਜਾਨਵਰ। ਜੇ ਅਗਲੇ ਨੂੰ ਕਈ ਭੈਣ ਭਰਾ ਕਹਿੰਦੇ ਹੁੰਦੇ ਆ ਬਾਈ ਯਾਰ ਸਾਨੂੰ ਪ੍ਰੋਪਰ ਨੌਲੇਜ ਹੈ ਨਹੀਂ, ਪਹਿਲਾ ਪਸ਼ੂ ਰੱਖਣਾ ਜਾਂ ਦੂਜਾ ਪਸ਼ੂ ਰੱਖਣਾ, ਤੇ ਉਹ ਆਪਦਾ ਭੈਣ ਭਰਾ ਕੋਈ ਨਾਲ ਲੈ ਆਵੇ ਜਿਹਨੂੰ ਪਸ਼ੂਆਂ ਦੀ ਪ੍ਰੋਪਰ ਨੌਲੇਜ ਹੈ। ਸਾਡੇ ਘਰੋਂ ਗੋਰਾ ਕਹਿੰਦਾ ਅਗਲਾ ਫੁੱਲ ਤਸੱਲੀ ਕਰਕੇ ਲੈ ਜਾਵੇ। ਸੂਇਆ ਸਵਾਇਆ ਪਸ਼ੂ ਆ, ਭਾਵੇਂ ਚਾਰ ਦਿਨ ਲਗਾਤਾਰ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਜੇ ਗੱਭਣ ਪਸ਼ੂ ਆ, ਚੀਪਾ ਕੱਢੋ, ਪਾਸ ਕਰੋ, ਆਪਦੀ ਤਸੱਲੀ ਕਰਕੇ ਫੇਰ ਜਾਨਵਰ ਲਿਜਾਓ। ਸਾਡੇ ਵੱਲੋਂ ਜਾਨਵਰ ਗੋਰਾ ਕਹਿੰਦਾ ਨੌ ਬਰ ਨੌ ਆ ਜਿੰਨੇ ਵੀ ਹੋਣਗੇ। ਗੁਲਾਬੀ ਮੋਟਾ ਮੋਟਾ ਥਾਣ ਆ, ਲੇਵੇ ਤੇ ਬਰੀਕ ਬਰੀਕ ਨਾੜਾਂ ਨੂੜਾਂ ਬਹੁਤ ਆ, ਫੁੱਲ ਵੱਡੀ ਵਹਿੜ ਆ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਬਾਕੀ ਐਡੀ ਵਹਿੜ ਨੂੰ ਇੰਨਾ ਦੁੱਧ ਬਾਹਲਾ ਵੀ ਨਹੀਂ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ, ਜਿੰਨਾ ਪਾਲੋਗੇ ਤੇ ਓਨਾ ਚੋਲੋਗੇ। ਬਾਕੀ ਵਹਿੜ 'ਚ ਕੋਈ ਕੱਚ ਨਹੀਂ, ਫੁੱਲ ਚੰਗੀ ਵਹਿੜ ਆ। ਕਿੰਨੇ ਦੀ ਗੋਰੇ?
ਵੀਰੇ ਇਹਦਾ ਬਿਲਕੁਲ ਆਪਣੇ ਵਹਿੜਾਂ ਦੇ ਵਾਜਬ ਰੇਟ ਹੋਣਗੇ ਲੈਣ ਦੇਣ ਵਾਲੇ, ਵੀ ਬਾਹਠ ਹਜ਼ਾਰ ਚੋਂ ਮਾਣ ਕਰਾਂਗੇ, ਇਹ ਨਹੀਂ ਆਪਾਂ ਪਚਾਸੀ ਨੱਬੇ ਨਹੀਂ ਮੰਗਣਾ, ਇਹ ਤਾਂ ਚਲੋ ਮੰਗਦੇ ਆ, ਤੇ ਆਪਣਾ ਤਾਂ ਲੈਣ ਦੇਣ ਹੋਊਗਾ ਬਾਹਠ ਹਜ਼ਾਰ ਚੋਂ ਮਾਣ ਹੋਊਗਾ ਬਸ।
ਬਾਹਠ ਸੌ। ਹੂੰ ਹੂੰ ਸਹੀ ਆ।
ਹਾਂਜੀ।
ਦੋਸਤੋ, ਲੋਕੀ ਏਡੀਆਂ ਏਡੀਆਂ ਵਹਿੜਾਂ ਦਾ ਗੋਰਾ ਕਹਿੰਦਾ ਪਚਾਸੀ ਨੱਬੇ ਮੰਗਦੇ ਆ, ਆਪਾਂ ਬਾਹਠ ਚੋਂ ਮਾਨ ਤਾਨ ਕਰਾਂਗੇ। ਉਹ ਮੁੱਲ ਤੁਹਾਨੂੰ ਪਤਾ ਹੀ ਅੱਗੇ ਵੀ ਗੋਰੇ ਦੇ ਜਾਇਜ਼ ਹੀ ਹੁੰਦੇ ਆ, ਕਿਹੜਾ ਕੋਈ ਅੱਜ ਪਹਿਲੀ ਵੀਡੀਓ ਬਣਾ ਰਹੇ ਆ, ਪੰਜ ਛੇ ਸਾਲ ਹੋ ਗਏ ਵੀਡੀਓ ਬਣਦੀਆਂ ਨੂੰ। ਦੋ ਨੰਬਰ ਜਰਸੀ ਤੇ ਆ ਜਾ।
ਦੋ ਨੰਬਰ ਵੱਛੀ ਵੀਰੇ ਪਹਿਲਾ ਸੂਆ ਪਲੂਣ ਆ ਵੀਰੇ, ਫੁੱਲ ਵੱਡੀ ਫਾਰਮ ਚੋਂ ਲਈ ਹੋਈ ਆ ਵੀ ਨਹੀਂ ਆਉਂਦੀ ਵੀਰੇ, ਚਲੋ ਦੂਜੇ ਸੂਏ 'ਚ ਆ ਜਾਊਗੀ ਪਲੂਣ ਵੱਛੀ, ਪਹਿਲਾ ਸੂਆ ਨਹੀਂ ਆਉਂਦੀਗੀ।
ਕੱਦ ਇਹਦਾ ਵੀ ਅਮਰੀਕਨ ਜਿੱਡਾ ਹੀ ਆ, ਐਦੂ ਵੱਡੀ ਤਾਂ ਜਰਸੀ ਨਹੀਂ ਮਿਲਣੀ, ਨਹੀਂ ਆਉਂਦੀ। ਹੂੰ
ਤੇ ਪੰਜਾਹ ਜ਼ੀਰੋ ਬਾਹਠ ਦੇ ਸੀਮਨ ਦੀ ਦੱਸੀ ਆ ਵੀਰੇ, ਅੱਗੇ ਨੂੰ ਇੰਪੋਰਟਡ ਸੀਮਨ ਲੱਗਾ ਕੋਈ ਡੈਨਮਾਰਕ ਦਾ, ਬਾਕੀ ਆਪਾਂ ਡਿਟੇਲ ਸਾਰੀ ਲੈ ਵੀ ਦੇਵਾਂਗੇ ਮਗਰਲੇ ਘਰ ਤੋਂ।
ਹੂੰ
ਤੇ ਪੰਦਰਾਂ ਦਿਨ ਬਾਕੀ ਆ ਵੀਰੇ ਅਜੇ ਵੱਛੀ 'ਚ।
ਕਿੰਨਾ ਕੁ ਦੁੱਧ ਪਿਆ ਜੀ?
ਵੀਰੇ ਜਿੱਡੀ ਵੱਛੀ ਆ ਨਾ, ਅਠਾਰਾਂ ਤੋਂ ਵੀਹ ਕਿਲੋ ਇਹਨੂੰ ਦੁੱਧ ਜ਼ਿਆਦਾ ਨਹੀਂ।
ਹੂੰ
ਬਾਡੀ ਸਟਰਕਚਰ ਦੇਖ ਲੈ ਕਿੱਡਾ ਕਿੱਡਾ ਕੱਦ ਕਾਠ, ਬਰੀਡ ਕੁਆਲਿਟੀ ਬਹੁਤ ਆ।
ਹੂੰ
ਤੇ ਬਾਕੀ ਚਲੋ ਅਗਲੇ ਦੀ ਸਮਝ ਦਾ ਵੀਰੇ ਗਾਂ ਕਿੰਨਾ ਲੈ ਸਕਦਾ ਹਨਾ। ਤੇ ਵੀ ਪੰਦਰਾਂ ਦਿਨਾਂ ਨੂੰ ਤੁਸੀਂ ਦੇਖ ਹੀ ਦੇਖ ਲਓ ਵੀ ਲੇਵਾ ਕਿੰਨਾ ਆਊਗਾ ਵੱਛੀ ਦਾ, ਅੱਜ ਹੀ ਲੇਵਾ ਕਿੰਨਾ ਵਾ।
ਜੈ ਜੈ ਭਾ, ਅੱਜ ਕੱਚੀ ਆ, ਕੱਚੀਆਂ ਵਾਲਾ ਮੁੱਲ
ਵੀਰੇ ਤਿਆਰ ਹੋਈ ਵੱਛੀ ਇੱਕ ਪੰਜ ਦਸ ਦੀ ਵੀ ਵਿਕ ਜੂ, ਕੋਈ ਸ਼ੱਕ ਨਹੀਂ, ਪਰ ਅੱਜ ਪਚਾਸੀ ਹਜ਼ਾਰ ਚੋਂ ਆਪਾਂ ਮਾਣ ਕਰਨਾ ਇੱਕ ਵਾਰ ਸ਼ੋਰ ਛੱਪਾ ਜਿਹਾ ਜਿੱਦਾਂ।
ਕਿਹੜੀ ਬਾਤ। ਲਓ ਵੀ ਮਿੱਤਰੋ, ਜਿਹੜੇ ਭੈਣ ਭਰਾ ਮੈਨੂੰ ਫੋਨ ਲਾ ਕੇ ਕਹਿੰਦੇ ਨੇ ਹਿੰਮਤ ਬਾਈ ਯਾਰ ਘਰੇ ਦੁੱਧ ਪੀਣ ਨੂੰ ਜਰਸੀ ਲੈਣੀ ਆ, ਤੇ ਲੈਣੀ ਆਪਾਂ ਵੱਡੀ ਆ, ਪੈਸੇ ਭਾਵੇਂ ਦਸ ਹਜ਼ਾਰ ਵੱਧ ਲੱਗ ਜੇ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਪਹਿਲਣ ਵੱਛੀ ਐ, ਅਮਰੀਕਣਾ ਜਿੱਡਾ ਕੱਦ ਐ, ਪਹਿਲਣ ਵੱਛੀ ਐਡੀ ਬਹੁਤ ਘੱਟ ਮਿਲਦੀ ਐ, ਇਦੂ ਵੱਡਾ ਕੱਦ ਕੋਈ ਕਹਿ ਦੇ ਫੇਰ ਤਾਂ ਨਾਂ ਵਾਲੀ ਗੱਲ ਹੀ ਐ।
ਜਿਵੇਂ ਗੋਰੇ ਨੇ ਕਿਹਾ, ਦੂਜੇ ਸੂਏ ਨੂੰ ਤਾਂ ਪਸ਼ੂ ਹੋਰ ਬਣ ਜਾਂਦਾ ਹਨਾ, ਜਿਵੇਂ ਮੰਨ ਲਓ ਦੰਦਾਂ 'ਚ ਜਾਨਵਰ ਹੋਵੇ, ਦੂਜੇ ਨੂੰ ਹੋਰ ਗਰੋਥ ਕਰ ਜਾਂਦਾ, ਪਰ ਪਹਿਲਣ ਦੇ ਹਿਸਾਬ ਨਾਲ ਫੁੱਲ ਹੀ ਵੱਡਾ ਕੱਦ ਹੈ। ਪੰਦਰਾਂ ਦਿਨਾਂ ਦੀ ਕੱਚੀ ਆ, ਕੱਦ ਵੱਡਾ, ਵਜਨ ਫੁੱਲ, ਲੇਵਾ ਭਾਂਡਾ ਫਿਟਿੰਗ ਵਾਲਾ, ਥਣਾਂ ਦੀ ਸਾਫ ਸੁਥਰੀ ਆ, ਕੋਈ ਜੁੜਮੇ ਜੇ ਥਣ ਨਹੀਂ, ਹੱਥ ਦੀ ਚਵਾਈ ਵਾਲੇ ਥਣ ਆ, ਫੁੱਲ ਗੈਪ 'ਚ ਲੱਗੇ ਹੋਏ, ਕੱਲੀ ਕੱਚੀ ਕੱਚੀ ਅੱਜ ਪੰਦਰਾਂ ਦਿਨਾਂ ਦੀ। ਜਿੱਦਣ ਗੋਰਾ ਕਹਿੰਦਾ ਤਿਆਰ ਹੋ ਜਾਂਦੀ ਆ, ਇੱਕ ਲੱਖ ਪੰਜ ਹਜ਼ਾਰ ਦੇ ਆਸੇ ਪਾਸੇ ਆ। ਅੱਜ ਗੋਰਾ ਕਹਿੰਦਾ ਕੱਚੀ ਕੱਚੀ ਪਚਾਸੀ ਹਜ਼ਾਰ ਦੀ ਦੇ ਦੂੰ। ਉਹ ਤੁਹਾਨੂੰ ਵੀ ਪਤਾ, ਜਿਹੜਾ ਭੈਣ ਭਰਾ ਪੰਦਰਾਂ ਦਿਨ ਇਹਨੂੰ ਦਾਣਾ ਦੱਪਾ ਪਾਊਗਾ, ਸਾਂਭੂਗਾ, ਗੋਹਾ ਕੂੜਾ ਚੱਕੂਗਾ, ਤੇ ਅੱਜ ਕੱਚੀ ਤਿਆਰ ਨਾਲੋਂ ਤਾਂ ਘੱਟ ਪੈਸਿਆਂ 'ਚ ਹੀ ਲੈ ਕੇ ਜਾਊ।
ਵੀਰੇ ਜੰਮਦੀ ਨਹੀਂ, ਹਰ ਰੋਜ਼ ਬਾਡੀ ਵੇਖ ਲਾ ਉੱਪਰੋਂ ਕਿੰਨੀ ਚੌੜੀ ਐ, ਐਨ ਮੱਝਾਂ ਵਾਂਗੂ ਸਟੇਟ ਪਈ ਆ ਜਮਾਂ।
ਹੂੰ ਹੂੰ
ਲੇਵੇ ਦੀ ਚੜਾਈ ਦੇਖ ਲੈ ਵੀ ਕਿੰਨੀ ਆ ਉੱਪਰੋਂ ਹਨਾ, ਤੇ ਪੰਦਰਾਂ ਦਿਨਾਂ ਨੂੰ ਤੁਸੀਂ ਆਪ ਹੀ ਦੇਖ ਲਓ ਵੀ ਕਿੰਨਾ ਲੇਵਾ ਹੋਊਗਾ।
ਹੂੰ ਸਹੀ ਆ ਦੋਸਤੋ, ਪੰਦਰਾਂ ਦਿਨਾਂ ਦੀ ਕੱਚੀ ਆ, ਕੱਚੀ ਦੇ ਹਿਸਾਬ ਨਾਲ, ਵੱਛੀ ਦੀ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਪ੍ਰਾਈਜ਼ ਆ ਪਚਾਸੀ ਹਜ਼ਾਰ, ਛੋਟ ਛੱਪਾ ਹੋ ਜਾਊਗਾ।
ਹਾਂਜੀ।
ਰਾਜੀ ਫੁੱਲ ਹੈ, ਕੱਦ ਵੱਡਾ, ਹਵਾਨਾ ਸੋਹਣਾ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਤਿੰਨ ਨੰਬਰ ਤੇ ਆ ਜਾ ਗੋਰੇ।
ਤਿੰਨ ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਹੁਣ, ਪਹਿਲੇ ਸੂਏ ਆਪਣੇ ਕੋਲ ਹੀ ਗਈ ਹੈ ਇਹ, ਤੇ ਅੱਠ ਤਰੀਕ ਨੂੰ ਇਹਦੇ ਦਿਨ ਪੂਰੇ ਆ ਵੀਰੇ।
ਹੂੰ
ਸੋਲਾਂ ਕਿਲੋ ਦੁੱਧ ਪਿਛਲੇ ਸੂਏ ਮਾਲਕ ਨੇ ਦੱਸਿਆ ਵੀ ਦਿੰਦੀ ਰਹੀ ਆ, ਦੂਜਾ ਸੂਆ ਵੀਰੇ ਹੁਣ।
ਕਿੰਨੇ ਦੀ ਜਾਇਜ਼ ਆਪਾਂ?
ਇਹਦਾ ਵੀਰੇ ਛਪੰਜਾ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ। ਵੱਛੀ ਬਹੁਤ ਨਜਾਇਜ਼ ਲੇਵਾ ਬਣਾਉਂਦੀ ਇਹ ਵੀ।
ਆ ਤਿੰਨ ਨੰਬਰ ਜਰਸੀ ਗੋਰਾ ਕਹਿੰਦਾ ਪਹਿਲੇ ਸੂਏ ਪਲੂਣ ਵੱਛੀ ਆਪਣੇ ਘਰੋਂ ਗਈ ਆ, ਸੋਲਾਂ ਕਿਲੋ ਦੁੱਧ ਪਲੂਣ ਨੇ ਦਿੱਤਾ। ਅੱਠ ਤਰੀਕ ਨੂੰ ਡੇਟ ਮੁਤਾਬਕ ਦਿਨ ਪੂਰੇ ਹੁੰਦੇ ਆ, ਉਹ ਤੁਹਾਨੂੰ ਵੀ ਪਤਾ, ਦਿਹਾੜੀ ਦੋ ਦਿਨ ਪਸ਼ੂ ਉੱਤੇ ਵੀ ਲੈ ਸਕਦਾ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦਾ ਤੇ ਦਿਨਾਂ ਦੇ ਵੀ ਸੂ ਸਕਦਾ। ਅੱਜ ਅਠਾਈ ਤਰੀਕ ਆ, ਡੇਟ ਮੁਤਾਬਕ ਯਾਨੀ ਕਿ ਦਸਾਂ ਕੁ ਦਿਨਾਂ ਦੀ ਕੱਚੀ ਆ, ਦਸਾਂ ਦੇ ਅੱਠੀਂ ਦਿਨੀ ਵੀ ਸੂ ਸਕਦੀ ਆ ਤੇ ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਆ। ਅੱਜ ਦਾ ਭਾਅ ਇਹਦਾ ਛਪੰਜਾ ਹਜ਼ਾਰ ਦੀ ਗੋਰਾ ਕਹਿੰਦਾ ਦੇ ਦੇਣੀ ਆ। ਥਣ ਭਾਂਡੇ ਦੀ ਇਹ ਵੀ ਸਾਫ ਸੁਥਰੀ ਆ, ਥਣ ਇਹਦਾ ਵੀ ਸੋਹਣਾ ਗੁਲਾਬੀ, ਲਗਭਗ ਬਦਾਮੀ ਰੰਗ ਦੀਆਂ ਜਰਸੀਆਂ ਦੇ ਥਣ ਸਾਰੀਆਂ ਦੇ ਲਗਭਗ ਗੁਲਾਬੀ ਹੁੰਦੇ ਆ, ਜਿੰਨੇ ਨਾਲ ਖੜੇ ਸਾਰੀਆਂ ਦੇ ਗੁਲਾਬੀ ਥਣ ਆ। ਵਲ ਢਿੱਲਾਂ ਬਹੁਤ ਪਈਆਂ, ਬਾਕੀ ਦਿਨ ਹਜੇ ਅੱਠ ਦਸ ਦਿਨ ਲੈ ਜਾਣੇ ਆ।
ਫੇਸ ਕੁਆਲਿਟੀ ਬਹੁਤ ਆ ਵੀਰੇ ਇਹਦੀ ਵੱਛੀ ਦੀ, ਕੋਈ ਕੈਂਟੂ ਪੈਂਟੂ ਹੈ ਨਹੀਂ ਬਰੀਡ 'ਚ।
ਹੂੰ ਦੁੱਧੀ ਪਾਥੀ ਸੋਹਣੀ ਆ।
ਬਾਕੀ ਲੇਵਾ ਦੇਖ ਕਿੰਨਾ ਸਾਫ, ਬਹੁਤ ਸੋਹਣਾ ਲੇਵਾ ਕਰਦੀ ਆ ਵੱਛੀ।
ਹੂੰ ਹੂੰ ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਹਵਾਨਾ ਰਬੜ ਵਾਂਗੂ ਵਾਧਾ। ਅੱਠਾਂ ਦਸਾਂ ਦਿਨਾਂ ਦੀ ਅੱਜ ਇਹ ਕੱਚੀ ਆ, ਵਜਨ ਵਜੂਦ ਫੁੱਲ ਹੀ ਆ। ਜੇ ਕੋਈ ਭੈਣ ਭਰਾ ਵਧੀਆ ਕੁਆਲਿਟੀ ਵਾਲੀ ਜਰਸੀ ਲੈਣ ਦਾ ਚਾਹਵਾਨ ਹੋਵੇ, ਅੱਜ ਤਾਂ ਚਲੋ ਛੇ ਜਰਸੀਆਂ ਹੈਗੀਆਂ ਹੀ ਹੈਗੀਆਂ, ਡੇਲੀ ਪੰਜ ਛੇ ਸੱਤ ਅੱਠ ਦਸ ਵਹਿੜਾਂ ਇਹਦੇ ਘਰੇ ਸੇਲ ਲਈ ਅਵੇਲੇਬਲ ਹੁੰਦੀਆਂ। ਜੀਰੇ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਵੀ ਗੋਰੇ ਦੇ ਜਾਇਜ਼ ਹੁੰਦੇ, ਉਹ ਤੁਹਾਨੂੰ ਵੀ ਪਤਾ, ਕਿਉਂਕਿ ਡੇਲੀ ਅੱਠ ਦਸ ਪਸ਼ੂ ਸੇਲ ਕਰਦਾ, ਤੇ ਜੇ ਮੁੱਲ ਜ਼ਿਆਦੇ ਹੋਣ ਤੇ ਇੱਕ ਅੱਧਾ ਪਸ਼ੂ ਵੇਚਣਾ ਔਖਾ ਹੋ ਜਾਂਦਾ, ਕਿਉਂਕਿ ਚੀਜ਼ ਪੰਜਾਹ ਹਜ਼ਾਰ ਦੀ ਹੋਵੇ, ਅਗਲਾ ਉਹਦਾ ਪੈਂਹਠ ਹਜ਼ਾਰ ਮੰਗੀ ਜਾਵੇ, ਫੇਰ ਚੀਜ਼ ਕਿੱਥੇ ਵਿਕਦੀ ਆ।
ਜਿੰਨੇ ਦੀ ਚੀਜ਼ ਆ ਓਨੇ 'ਚ ਹੀ ਵਿਕਣਾ ਹੁੰਦਾ। ਰੁਪਈਏ ਨੇ ਰੁਪਈਏ 'ਚ ਹੀ ਚੱਲਣਾ, ਸੌ ਦੇ ਨੋਟ ਨੇ ਸੌ ਦੇ ਨੋਟ 'ਚ ਹੀ ਚੱਲਣਾ। ਤੇ ਮੁੱਲ ਇਹਦੇ ਜਾਇਜ਼ ਹੁੰਦੇ ਕਰਕੇ ਡੇਲੀ ਪੰਜ ਸੱਤ ਅੱਠ ਦਸ ਵਹਿੜਾਂ ਸੇਲ ਕਰਦਾ। ਵਧੀਆ ਗੱਲ ਹੈ। ਤਿੰਨ ਚਾਰ ਨੰਬਰ ਤੇ ਆਏ ਗੋਰੇ।
ਚਾਰ ਨੰਬਰ ਵੈੜ ਨੇ ਵੀਰੇ ਤੀਜੇ ਸੂਏ ਸੂਣਾ ਵਾ। ਬਰੀਡ ਕੁਆਲਿਟੀ ਇਹਦੀ ਵੈੜ ਦੀ ਪੂਰੀ ਆ, ਕੱਦ ਕਾਠ ਪੂਰਾ ਵਾ ਤੇ ਚੌਦਾਂ ਤੋਂ ਪੰਦਰਾਂ ਕਿਲੋ ਵੀਰੇ ਪਿਛਲੇ ਸੂਏ ਦਾ ਦੁੱਧ ਦੱਸਿਆ, ਲਗਭਗ ਵੀ ਹਫ਼ਤੇ ਤੋਂ ਦਸ ਦਿਨ ਲੈ ਜੂ ਬੱਚੀ।
ਜਾਇਜ਼ ਆ ਭਾ।
ਇਹਦਾ ਬਿਆਲੀ ਹਜ਼ਾਰ ਚੋਂ ਮਾਨ ਕਰ ਦਾਂਗੇ ਵੀਰੇ।
ਬਿਆਲੀ ਚੋਂ।
ਹਾਂਜੀ।
ਹੂੰ, ਕੱਢੀਏ ਬਾਹਰ ਨੂੰ। ਲਓ ਜੀ, ਚਾਰ ਨੰਬਰ ਜਰਸੀ, ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ ਪਲੂਨ ਨੇ, ਛੋਟਾ ਜਿਹਾ ਭਾ ਬਿਆਲੀ ਹਜ਼ਾਰ। ਛੋਟ ਛੱਪਾ ਚਲੋ ਥੋੜਾ ਥੋੜਾ ਸਾਰੇ ਨਗਾਂ 'ਚ ਹੀ ਹੋ ਜੂ, ਤੇ ਜੇ ਕੋਈ ਜੋੜਾ ਲੈ ਲੈਂਦਾ ਕੋਈ ਹਜ਼ਾਰ ਖੰਡ ਵੱਧ ਹੋ ਜੂ। ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦਿੱਤਾ ਪਲੂਨ ਨੇ, ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ। ਫੇਸ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ, ਹਾਈਟ ਹੂਈਟ ਪੂਰੀ ਆ, ਕੋਈ ਗੋਡੇ ਕੁ ਜਿੱਡੀ ਜਰਸੀ ਨਹੀਂ, ਚੰਗੀ ਕੱਦ ਕਾਠ ਵਾਲੀ ਜਰਸੀ ਆ। ਬਾਕੀ ਝੋਲ ਝੂਲ ਬਹੁਤ ਆ, ਦਿਨ ਸੱਤ ਅੱਠ ਪਏ ਆ, ਲੇਵਾ ਲਾਊ ਬਹੁਤ ਜਿੱਦਣ ਤਿਆਰ ਹੋ ਗਈ। ਬਾਕੀ ਜਰਸੀਆਂ ਦੀ ਫੈਟ ਵੱਧ ਆਉਂਦੀ ਆ, ਦੁੱਧ ਮੱਝਾਂ ਵਰਗਾ ਹੁੰਦਾ, ਮੱਝਾਂ ਦੇ ਮੁਕਾਬਲੇ ਇਹ ਆ ਅੱਧੇ ਪੈਸਿਆਂ 'ਚ ਜਾਂਦੀ ਆ। ਹੁਣ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਚਾਲੀ ਬਿਆਲੀ ਹਜ਼ਾਰ ਦੀ ਕੌਣ ਦੇ ਦੂ? ਤੇ ਮੁੱਲ ਇਹਨਾਂ ਦਾ ਘੱਟ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੇ ਆ। ਕਿੱਥੇ ਅੱਧੇ ਪੈਸਿਆਂ ਨਾਲ ਸਰ ਜਾਂਦਾ, ਕਿੱਥੇ ਅਗਲੇ ਨੂੰ ਲੱਖ ਲਾਉਣਾ ਪੈਂਦਾ ਮੱਝ ਤੇ। ਤੇ ਜਦੋਂ ਅੱਧੇ ਪੈਸਿਆਂ 'ਚ ਸਰ ਜਾਂਦਾ ਕਰਕੇ ਤਾਂ ਕਰਕੇ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਆ, ਬਾਈ ਯਾਰ ਜਰਸੀ ਲੈਣੀ ਆ ਆਪਾਂ ਘਰੇ ਦੁੱਧ ਪੀਣ ਨੂੰ। ਤੇ ਦੁੱਧ ਦੇ ਹਿਸਾਬ ਨਾਲ ਪ੍ਰਾਈਸ ਜਾਇਜ਼ ਹੀ ਆ, ਬਿਆਲੀ ਦੀ ਦੇ ਦੇਣੀ ਆ, ਛੋੜ ਛੱਪਾ ਚਲੋ ਮਾੜਾ ਮੋਟ ਹੋ ਜਾਊਗਾ। ਅੱਗੇ ਆ ਜਾ ਗੋਰੇ ਝੁੰਗੀ ਤੇ।
ਝੁੰਗੀ ਬੱਚੀ ਆ ਗਈ ਵੀਰੇ, ਪੰਜ ਨੰਬਰ ਤੇ ਆ ਗਈ ਆ।
ਹੂੰ,
ਸੂਆ ਦੂਜਾ ਵੀਰੇ, ਦਸ ਦਿਨ ਦੀ ਕੱਚੀ ਆ। ਪਹਿਲੇ ਸੂਏ ਸੋਲਾਂ ਕਿਲੋ ਦੁੱਧ ਪਾਇਆ ਵੀਰੇ ਇਹਦਾ ਵੈੜ ਦਾ।
ਪਲੂਨ ਨੇ।
ਰਾਜੀ ਪਲੀ ਤਾਂ ਬਸ ਕਹਿਣ ਦੀ ਲੋੜ ਹੀ ਨਹੀਂ ਵੀਰੇ, ਬਾਹਲੀ ਜ਼ਿਆਦਾ ਵਜਨ ਵਾਲੀ ਬੱਚੀ ਆ ਤੇ ਲੇਵਾ ਵੀ ਬਹੁਤ ਕੱਢਦੀ ਆ।
ਹੂੰ, ਸਮਾਂ
ਸਮਾਂ ਇਹਨੇ ਦਸ ਦਿਨ ਬੱਚੀ ਨੇ ਲੈ ਜਾਣੇ ਵੀਰੇ ਅਜੇ।
ਜਾਇਜ਼ ਆ ਭਾ,
ਵੀਰੇ ਬੱਚੀ ਜੇ ਸਿੰਗਣ ਹੁੰਦੇ ਤੇ ਸੱਠ ਪੈਂਹਠ ਹਜ਼ਾਰ ਦੀ ਆ ਨਾ, ਬਵੰਜਾ ਹਜ਼ਾਰ ਚੋਂ ਮਾਨ ਕਰ ਦਾਂਗੇ ਵੈੜ ਦਾ।
ਸਹੀ ਆ। ਦੋਸਤੋ, ਇਹ ਵੀ ਕੋਈ ਕਿੰਤੂ ਪਰੰਤੂ ਮੇਰੇ ਹਿਸਾਬ ਨਾਲ ਕਿਸੇ ਦੇ ਭੈਣ ਭਰਾ ਦੇ ਦਿਮਾਗ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰਿਆਂ ਨੂੰ ਹੀ ਪਤਾ ਕਿ ਸਿੰਗਾਂ ਵਾਲੇ ਵਹਿੜ ਦਾ ਵੱਟਾ ਪੈਂਦਾ ਹੀ ਪੈਂਦਾ। ਉਹੀ ਘੋਨੀ ਵਹਿੜ ਹੋਵੇ, ਸਿੰਗ ਨਾ ਹੋਵੇ ਨਾ ਹੋਣ, ਅੱਠ ਦਸ ਹਜ਼ਾਰ ਪਸ਼ੂ ਮਹਿੰਗਾ ਵਿਕ ਜਾਂਦਾ। ਤੇ ਜੇ ਸਿੰਗ ਹੋਣ, ਭਾਵੇਂ ਛੋਟੇ ਛੋਟੇ ਹੀ ਹੋਣ, ਅੱਠ ਦਸ ਹਜ਼ਾਰ ਪਸ਼ੂ ਬੈਕ ਆ ਜਾਂਦਾ। ਦੁੱਧ ਸੋਲਾਂ ਕਿਲੋ ਦਿੱਤਾ ਪਲੂਨ ਨੇ। ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਆ ਨਿੱਕੇ ਨਿੱਕੇ ਸਿੰਗ ਕਹਿੰਦੇ ਵੀ ਕੀ ਆ। ਆਮ ਸਿਆਣੇ ਕਹਿੰਦੇ ਹੁੰਦੇ ਆ, ਜੇ ਮਾਰਦੀ ਆ ਤਾਂ ਘੋਨੀ ਵੀ ਮਾੜੀ ਆ, ਤੇ ਜੇ ਨਹੀਂ ਮਾਰਦੀ, ਥੋੜੇ ਪੈਸਿਆਂ 'ਚ ਵੱਧ ਦੁੱਧ ਲੈਣਾ, ਫਿਰ ਸਿੰਗ ਕਹਿੰਦੇ ਵੀ ਕੀ ਆ।
ਸਾਊ ਸੀਲ ਬਹੁਤ ਆ ਵੀਰੇ, ਜਿੱਦਾਂ ਮਰਜੀ ਚਾਰ ਚਾਰ ਉਂਗਲਾਂ ਦਾ ਕੰਨ ਆ, ਬਰੀਡ ਬਹੁਤ ਆ ਵੀਰੇ।
ਹਾਂ
ਫੜੀ ਫੁੜੀ ਤੋਂ ਉੱਪਰੋਂ ਵੇਖ ਲੈ ਵੀਰੇ ਕਿੰਨੀ ਚੌੜੀ, ਕਿੰਨਾ ਵਜਨ ਆ।
ਹੂੰ, ਰਾਜੀ ਫੁੱਲ ਆ। ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਆ।
ਲੇਵਾ ਭਾਂਡਾ ਵੀ ਸੋਹਣਾ। ਬਾਕੀ ਅਜੇ ਕੁਛ ਕੁ ਦਿਨ ਲੈ ਜਾਣੇ ਆ। ਦਸਾਂ ਦਿਨਾਂ ਦੀ ਕੱਚੀ ਗੋਰੇ,
ਇਹਨੇ ਦਸ ਦਿਨ, ਹਫ਼ਤੇ ਤੋਂ ਦਸ ਦਿਨ ਲੈ ਜੀ।
ਹਫ਼ਤੇ ਤੋਂ ਦਸਾਂ ਦਿਨਾਂ 'ਚ ਸੂਪੂ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ, ਯਾਨੀ ਕਿ ਵੱਧ ਤੋਂ ਵੱਧ ਦਸਾਂ ਦਿਨਾਂ ਦੇ ਅੰਦਰ ਅੰਦਰ ਸੂਪੂਗੀ।
ਪਲੀ ਤਾਂ ਬਈ ਵੇਲਾ ਚੂੰਢੀ ਨਹੀਂ ਬਰੀਦੀ ਗੀ, ਮੰਨ ਲਓ ਇੰਨੀ ਪਲੀ ਆ, ਲੇਵਾ ਬਹੁਤ ਕੱਢਦੀ ਆ ਵੈੜ।
ਹੂੰ ਲੇਵਾ ਗੋਰਾ ਕਹਿੰਦਾ ਬਹੁਤ ਲਾਊ। ਗੋਰਾ ਕਹਿੰਦਾ ਚੁੰਡੀ ਨਹੀਂ ਪੜੀਚਦੀ। ਇਹ ਥੋੜੀ ਜਿਹੀ ਅੱਡੋ ਅੱਡੀ ਏਰੀਏ ਦੀ ਬੋਲੀ ਹੁੰਦੀ ਆ, ਆਪਣੇ ਵਾਲੇ ਪਾਸੇ ਨੂੰ ਪੜੀਚਦੀ ਨਹੀਂ ਕਹਿੰਦੇ, ਇੱਧਰ ਨੂੰ ਮਾਝੀ ਵਾਲੀ ਬੈਲਟ ਇਹ ਸ਼ਬਦ ਵਰਤਦੇ ਆ। ਕਿਤੇ ਕੋਈ ਭੈਣ ਭਰਾ ਆਪਣੇ ਵਾਲੇ ਵੱਲ ਦਾ ਕਵੇ ਕਿ ਪੜੀਚਦੀ ਕੀ ਹੁੰਦਾ, ਮਤਲਬ ਚੁੰਡੀ ਵੱਢੀ ਦੀ ਨਹੀਂ। ਇਹ ਮੈਂ ਸ਼ਬਦ ਤਾਂ ਹੀ ਵਿੱਚ ਰਿਪੀਟ ਕਰਤਾ। ਅੱਗੇ ਆ ਜਾ ਗੋਰੇ,
ਅੱਗੇ ਆ ਗਈ ਵੀਰੇ ਵੱਛੀ ਆਪਣੀ ਛੇ ਨੰਬਰ। ਇਹ ਵੱਛੀ ਨਾ ਸੂਈ ਹੋਈ ਆ ਵੀਰੇ ਡੇਢ ਮਹੀਨੇ ਦੀ, ਤੇ ਪਰ ਬੰਦਿਆਂ ਨੇ ਵੱਛੀ ਨਹੀਂ ਆਪਾਂ ਨੂੰ ਨਾਲ ਦਿੱਤੀ ਗੀ।
ਬੱਚਾ ਲਾ ਲਿਆ।
ਲਾ ਲਿਆ ਜੀ। ਦਸ ਕਿਲੋ ਦੁੱਧ ਦੱਸਿਆ ਵੀਰੇ, ਅੱਜ ਹੀ ਆਈ ਆ ਵੱਛੀ। ਆਪਣੇ ਘਰੇ ਅਗਲਾ ਭਾਵੇਂ ਨੌ ਕਿਲੋ ਦੁੱਧ ਚੋ ਕੇ ਲੈ ਜਾਵੇ, ਮੁੜ ਕੇ ਲਾਂਭਾ ਨਹੀਂ ਲੈਣਾ।
ਹੂੰ
ਦੋ ਡੰਗ ਸਾਊਸ ਹੀ ਲੈਣੀ ਆ ਵੀ ਇਦਾਂ ਹੀ ਦਾਣਾ ਪਾ ਕੇ ਚੋ ਲੈਣੀ ਆ।
ਕਿੰਨੇ ਦੀ?
ਵੀਰੇ ਵੱਛੀ ਦਾ ਪੈਂਤੀ ਹਜ਼ਾਰ ਚੋਂ ਮਾਣ ਕਰ ਦਾਂਗੇ। ਵੱਛੀ ਉਵੇਂ ਤਾਂ ਪਚਵੰਜਾ ਹਜ਼ਾਰ ਦੀ ਆ, ਪਰ ਪੈਂਤੀ ਹਜ਼ਾਰ ਚੋਂ ਜਾਇਜ਼ ਜਿਹਾ ਮਾਣ ਹੋ ਜਾਊਗਾ।
ਹੂੰ
ਬਰੀਡ ਕੁਆਲਿਟੀ ਦੇਖੀ ਵੱਛੀ ਦੀ ਕਿੰਨੀ।
ਦੋਸਤੋ ਪੈਂਤੀ ਚ ਗੋਰਾ ਕਹਿੰਦਾ ਜਾਇਜ਼ ਜਿਹਾ ਮਾਨਤਾਨ ਹੋ ਜਾਊਗਾ। ਦਸ ਕਿਲੋ ਦੁੱਧ ਤਿਆਰ ਹੈ। ਗੋਰਾ ਕਹਿੰਦਾ ਮੇਰੇ ਘਰੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਨੌ ਕਿਲੋ ਮੰਨ ਕੇ ਆ ਜਾਓ, ਕੰਡੇ ਤੇ ਜੋਖ ਲਿਓ। ਤੇ ਬਾਅਦ ਚ ਗੋਰਾ ਕਹਿੰਦਾ ਆਪਣੀ ਕੋਈ ਗਾਰੰਟੀ ਨਹੀਂ। ਤੁਹਾਨੂੰ ਵੀ ਪਤਾ ਸਾਹ ਵਾਲੀ ਚੀਜ਼ ਹੈ, ਕਿਹੜਾ ਮਸ਼ੀਨਰੀ ਆ ਕਿ ਕੇਰਾਂ ਇੰਜਣ ਇਹਦਾ ਕਰਤਾ ਤੇ ਹੁਣ ਸਾਲ ਦੀ ਗਾਰੰਟੀ ਹੈ। ਫੁੱਲ ਕੁਆਲਿਟੀ ਹੈ ਫੇਸ ਤੇ ਸਾਹ ਵਾਲੀ ਚੀਜ਼ ਹੈ। ਇੱਕ ਡੰਗ ਫੀਡ ਨਾ ਪਾਇਓ, ਸੁੱਕੀ ਤੂੜੀ ਪਾਤੀ ਤੇ ਦੂਜੇ ਡੰਗ ਨੂੰ ਇਹਨੇ ਦੁੱਧ ਘਟਾ ਦੇਣਾ। ਤਾਂ ਹੀ ਗੋਰਾ ਕਹਿੰਦਾ ਆਪਣੇ ਘਰੇ ਕੰਡੇ ਤੇ ਜੋਖ ਲਿਓ, ਨੌ ਕਿਲੋ ਨੈਟ ਦੁੱਧ ਕੰਡੇ ਵਾਲਾ ਦੁੱਧ ਦਸ ਹੀ ਨਿਕਲੂਗਾ। ਤੁਸੀਂ ਨੌ ਮੰਨ ਕੇ ਆ ਜਾਓ, ਕੰਡਾ ਲਿਆਇਓ, ਚਾਰ ਟਾਈਮ ਚੋ ਕੇ ਲੈ ਜਾਓ ਭਾਵਾਂ।
ਦੇਖ ਵੱਛੀ ਵੀਰੇ, ਬਾਹਲੀ ਸਾਫ ਸੁਥਰੀ ਬਰੀਡ ਵਾਲੀ ਵੱਛੀ ਆ।
ਹੂੰ
ਜੇ ਕੋਈ ਭਰਾ ਸਾਂਭ ਲੂਗਾ ਚਾਰ ਰੁਪਈਏ ਵੀ ਜੁੜ ਜਾਣਗੇ ਗਾਂ।
ਹਾਂ ਇਹ ਵੀ ਗੱਲ ਹੈਗੀ ਆ। ਪੈਂਤੀ ਦੀ ਦੇ ਦੇਣੀ ਆ, ਜੇ ਕੋਈ ਭੈਣ ਭਰਾ ਸਾਂਭ ਲੈਂਦਾ, ਆਉਂਦੇ ਸੂਏ ਨੂੰ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਪਚਵੰਜਾ ਸੱਠ ਹਜ਼ਾਰ ਦੀ ਵੱਛੀ ਆ ਜਿੱਦਣ ਤਿਆਰ ਹੋ ਜਾਂਦੀ ਹੈ। ਐਰਕੀ ਦਾ ਸੂਆ ਦੁੱਧ ਪੀ ਕੇ ਵੀ ਮੰਨ ਲਓ ਔਸਰ ਵੱਛੀ ਲੈਂਦੇ ਆਪਾਂ, ਨਿੱਕੀਆਂ ਨਿੱਕੀਆਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਮਹੀਨਿਆਂ ਦੀਆਂ ਵੱਛੀਆਂ ਦਾ ਲੋਕੀ ਵੀਹ ਵੀਹ ਬਾਈ ਬਾਈ ਹਜ਼ਾਰ ਮੰਗੀ ਜਾਂਦੇ, ਤੇ ਚੰਗੀ ਖੀਰੀ ਵੱਛੀ ਲੈਣੀ ਹੈ ਕੱਦ ਵਾਲੀ ਤੇ ਉਹ ਤੀਹ ਪੈਂਤੀ ਚਾਲੀ ਪੰਤਾਲੀ ਤੱਕ ਵਿਕੀ ਜਾਂਦੀ ਆ। ਤੇ ਇਹਦਾ ਮੁੱਲ ਵੱਛੀਆਂ ਵਾਲਾ ਪੈਂਤੀ ਹਜ਼ਾਰ, ਨਾਲੇ ਦੁੱਧ ਦਾ ਦਸ ਕਿੱਲੋ, ਨਾਲੇ ਦੁੱਧ ਪਿਆਊ। ਤੇ ਜਿਹਨੇ ਵੱਛੀ ਵਾਲਾ ਚਾਅ ਲਾਉਣਾ, ਵੱਛੀ ਵਾਲਾ ਚਾਅ ਵੀ ਲਾ ਲਿਓ, ਪਾਊਡਰ ਪੂਡਰ ਦਿਓ, ਹੋਰ ਮਹੀਨੇ 'ਚ ਹੀਟ 'ਚ ਆ ਜੂਗੀ, ਨਾਲੇ ਉਹ ਵੀ ਚਾਅ ਲੈ ਜੂ। ਜਿਹੜਾ ਚੰਗਾ ਸੀਵਨ ਲੱਗਦਾ ਉਹ ਅਗਲਾ ਸੀਵਨ ਧਰਾ ਲੇ, ਤੇ ਨਾਲੇ ਸਿਆਲੋ ਸਿਆਲ ਦੁੱਧ ਪਿਆ ਦੇਣਾ। ਦਸ ਕਿੱਲੋ ਦੁੱਧ ਆ ਇਹਦੇ ਥੱਲੇ, ਮੁੱਲ ਔਸਰ ਵੱਛੀਆਂ ਵਾਲਾ। ਐਡੀ ਖੀਰੀ ਵੱਛੀ ਲੈਣੀ ਹੋਵੇ ਤੀਹ ਪੈਂਤੀ ਹਜ਼ਾਰ ਦੀ ਮਿਲਣੀ ਘੱਟੋ ਘੱਟ। ਅੱਗੇ ਆ ਜਾ ਗੋਰੇ।
ਅੱਗੇ ਵੈੜ ਵੀਰੇ ਜਿਹੜੀ ਆ ਗਈ ਸੱਤ ਨੰਬਰ, ਦੂਜੇ ਸੂਏ ਸੂਣਾ, ਪੰਦਰਾਂ ਦਿਨਾਂ ਦੀ ਕੱਚੀ ਆ ਵੀਰੇ, ਤੇਰਾਂ ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ।
ਹੂੰ
ਬਿਲਕੁਲ ਵਾਜਬ ਜਿਹਾ ਰੇਟ ਹੋਊਗਾ ਵੀਰੇ, ਚੌਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਪੰਦਰਾਂ ਦਿਨਾਂ ਦੀ ਕੱਚੀ,
ਬਾਰਾਂ ਦਿਨ ਦੱਸੇ ਵੀਰੇ, ਬਾਰਾਂ ਦੇ ਪੰਦਰਾਂ ਮਿਲ ਜਾਂਦੇ, ਆਪਾਂ ਪਹਿਲਾਂ ਹੀ ਚਾਰ ਦਿਨ ਵੱਧ ਹੀ ਕਹਿੰਦੇ ਆ ਹਨਾ।
ਸਹੀ ਵੀ ਸਹੀ ਗੱਲ ਆ, ਕਿਉਂਕਿ ਜਾਨਵਰ ਦਾ ਪਤਾ ਨਹੀਂ ਹੁੰਦਾ, ਜੀ ਲਾ ਗਿਆ।
ਹਾਂਜੀ,
ਹੁਣ ਜਿਵੇਂ ਸਿਆਲਾਂ ਦੀ ਰੁੱਤ ਹੈ, ਪਸ਼ੂ ਸੌਖਾ, ਪੰਜ ਪੰਜ ਸੱਤ ਸੱਤ ਹਫਤਾ ਹਫਤਾ ਦਸ ਦਸ ਦਿਨ ਵੀ ਜਾਨਵਰ ਉੱਪਰ ਲੈ ਜਾਂਦਾ।
ਲੈ ਜਾਂਦੇ ਵੀਰੇ।
ਤੇ ਕਈ ਵਾਰ ਪੰਜ ਚਾਰ ਦਿਨ ਪਹਿਲਾਂ ਵੀ ਸੂ ਪੈਂਦਾ, ਉਹ ਰੱਬ ਦੇ ਰੰਗ ਹੈ। ਯਾਨੀ ਕਿ ਬਾਰਾਂ ਦਿਨਾਂ ਦੀ ਕੱਚੀ ਆ, ਗੋਰਾ ਕਹਿੰਦਾ ਚਾਰ ਦਿਨ ਵੱਧ ਮੰਨ ਲਓ ਤੁਸੀਂ ਭਾਵਾਂ। ਚੌਂਤੀ ਹਜ਼ਾਰ ਦੀ ਦੇ ਦੇਣੀ ਆ, ਚੌਂਤੀ ਹਜ਼ਾਰ ਦੀ। ਤੇਰਾਂ ਕਿਲੋ ਦੁੱਧ ਪਲੂਨ ਨੇ ਦਿੱਤਾ, ਦੋਆ ਸੂਆ, ਵਲ ਢਿੱਲਾਂ ਬਹੁਤ ਪਈਆਂ ਦੇਣੀ, ਬਾਕੀ ਬਾਰਾਂ ਪੰਦਰਾਂ ਇਹਨੇ ਲੈ ਜਾਣੇ ਆ। ਬਾਰਾਂ ਦਿਨ ਦਾ ਡੇਟ ਮੁਤਾਬਕ ਪਏ ਆ, ਕੋਈ ਤਿੰਨ ਚਾਰ ਦਿਨ ਵੱਧ ਮੰਨ ਲਓ ਕਿ ਉੱਤੇ ਲੈ ਜੂਗੀ। ਚੌਂਤੀ ਹਜ਼ਾਰ ਦੀ।
ਵਜਨ ਬਹੁਤ ਆ ਵੀਰੇ ਵੈੜ ਦਾ, ਪਰ ਕੱਚੀ ਦਾ ਭਾਅ ਇਹ ਹਨਾ, ਵਿੱਚੋਂ ਮਾਣ ਵੀ ਕਰ ਦਾਂਗੇ ਪਰ ਹੋਊਗਾ ਜਾਇਜ਼।
ਹੂੰ ਵਿੱਚੋਂ ਮਾਣ ਵੀ ਗੋਰਾ ਕਹਿੰਦਾ ਕਰ ਦੂੰਗਾ, ਹੋਊਗਾ ਜਾਇਜ਼। ਕੱਚੀ ਦਾ ਭਾਅ ਅੱਜ ਬਾਰਾਂ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ, ਚੌਂਤੀ ਹਜ਼ਾਰ ਦੀ। ਅੱਜ ਦੀ ਵੀਡੀਓ ਦੇ ਵਿੱਚ ਗੋਰੇ ਗਿੱਲ ਦੀਆਂ ਛੇ ਜਰਸੀਆਂ, ਇੱਕ ਅਮਰੀਕਨ। ਅਮਰੀਕਨ ਦੇ ਦੇਣੀ ਆ ਇਹ ਇੱਕ ਨੰਬਰ ਆ। ਕਿੰਨੇ ਦੀ ਗੋਰੇ?
ਬਾਹਰ ਚ ਮਾਣ ਵੀਰੇ।
ਬਾਹਠ ਚੋਂ ਮਾਣ, ਵੀਹ ਕਿਲੋ ਦੁੱਧ ਦੂਜੇ ਸੂਏ ਦਿੱਤਾ। ਕਹਿਣ ਨੂੰ ਗੋਰਾ ਕਹਿੰਦਾ ਦੂਜਾ ਕਹਿ ਦਈਏ, ਪਰ ਜਿਹਤੋਂ ਲਈ ਆ, ਗਵਾਂਢ ਚੋਂ ਲਈ ਆ, ਉਹ ਵੀ ਭੈਣ ਭਰਾ ਵੀਡੀਓ ਵੇਂਹਦੇ ਆ ਤੇ ਮਗਰੋਂ ਹੋ ਜਾਂਦਾ ਕਿ ਅਗਲਾ ਝੂਠ ਮਾਰਦਾ, ਪਰ ਗੋਰਾ ਕਹਿੰਦਾ ਆਪਾਂ ਤਾਂ ਮਾਰਦੇ ਹੀ ਨਹੀਂ। ਦੂ ਤੀਜਾ ਸੂਆ ਤੇ ਤੀਜਾ ਹੀ ਕਵਾਂਗੇ। ਇੱਕ ਸੂਏ ਨਾਲ ਨਾ ਤਾਂ ਬੁੱਢੀ ਬਣਨ ਲੱਗੀ ਆ, ਤੇ ਜੇ ਆਪਾਂ ਨੂੰ ਅਮਰੀਕਨ ਨੂੰ ਕਹਿ ਦਿਆਂਗੇ ਖੀਰੀ ਆ, ਪਹਿਲੇ ਸੂਏ ਸੂਈ ਆ, ਤੇ ਨਾ ਹੀ ਉਹ ਖੀਰੀ ਬਣਨ ਲੱਗੀ ਆ। ਫੋਨ ਨੰਬਰ ਸਕਰੀਨ ਤੇ। ਬਸ ਇੰਨਾ ਹੋ ਜਾਂਦਾ ਕਿ ਜਿਹੜਾ ਕੋਈ ਦੋਵਾਂ ਕੁ ਸੂਇਆਂ ਦਾ ਝੂਠ ਮਾਰ ਲੈਂਦਾ, ਮਨ ਨੂੰ ਦਿਲਾਸਾ ਜਿਹਾ ਦੇ ਲੈਂਦਾ ਕਿ ਗਾਂ ਤਾਂ ਆਪਣੀ ਚੌਥੇ ਸੂਏ ਸੀ, ਆਪਾਂ ਦੂਜਾ ਸੂਆ ਕਹਿ ਕੇ ਵੇਚਤੀ, ਪਰ ਜਿਹਨੇ ਲੈਣੀ ਉਹਦੀਆਂ ਕਿਹੜਾ ਅੱਖਾਂ ਬੰਨੀਆਂ। ਅਗਲੇ ਨੂੰ ਵੀ ਜਾਨਵਰ ਦੀਂਹਦਾ ਹੁੰਦਾ ਕਿ ਕਿੰਨਵੇਂ ਸੂਏ ਵਾਲਾ, ਕੋਈ ਮਾੜਾ ਮੋਟਾ ਤਾਂ ਫਰਕ ਪੈ ਜਾਂਦਾ ਹੁੰਦਾ। ਤੇ ਬੁੱਢੀ ਗਾਂ ਨੂੰ ਦੂਜਾ ਸੂਆ ਗਾਂ ਕਹਿ ਕੇ ਤਾਂ ਵਿਕਦੀ ਨਹੀਂ ਹੁੰਦੀ। ਅਗਲਾ ਆਪਦੀ ਸਮਝ ਨਾਲ ਲੈਂਦਾ, ਪੈਸਿਆਂ ਦੇ ਹਿਸਾਬ ਨਾਲ ਲੈਂਦਾ। ਜੇ ਅਗਲੇ ਨੂੰ ਚਾਰ ਪੈਸੇ ਭਾਅ 'ਚ ਲੱਗਦੀ ਹੋਵੇ ਫੇਰ ਤਾਂ ਅਗਲਾ ਲੈ ਲੈਂਦਾ, ਤੇ ਜੇ ਪੈਸੇ ਵੀ ਚਾਰ ਵੱਧ ਹੋਣ ਤੇ ਗਾਂ ਵੀ ਪੰਜਵਾਂ ਸੂਆ ਹੋਵੇ ਤੇ ਅਗਲਾ ਕਹਿ ਕੇ ਦੂਜਾ ਸੂਆ ਵੇਚਦਾ ਹੋਵੇ, ਫੇਰ ਅਗਲਾ ਕਹਿੰਦਾ ਨਹੀਂ ਯਾਰ ਬਾਈ ਆਪਣੇ ਤਾਂ ਫਿੱਟ ਨਹੀਂ। ਬਾਕੀ ਸਾਰੇ ਭੈਣ ਭਰਾ ਸਿਆਣੇ। ਸਤਿ ਸ਼੍ਰੀ ਅਕਾਲ।